ਅਸੀਂ ਜੀ ਇਸ ਵੇਲੇ ਲਾਹੌਰ ਸ਼ਹਿਰ ਦੇ ਵਿੱਚ ਹਾਂ। ਅੱਜ ਅਸੀਂ ਇੱਥੇ ਮੀਨਾਰੇ ਪਾਕਿਸਤਾਨ ਤੇ ਕਈ ਹੋਰ ਥਾਵਾਂ ਦੇਖਣ ਆਏ ਹਾਂ, ਪਰ ਇੱਕ ਦੋ ਗੱਲਾਂ ਜਿਹੜੀਆਂ ਮੇਰੇ ਜ਼ਿਹਨ ਦੇ ਵਿੱਚ ਹੁਣ ਤੱਕ ਮੈਂ ਅਬਜ਼ਰਵ ਕੀਤੀਆਂ, ਜਿਹੜੀਆਂ ਨੂੰ ਮੈਂ ਦੇਖਿਆ, ਸਮਝਿਆ, ਜਾਣਿਆ, ਸੱਚੀ ਮੁੱਚੀ ਦਸਤਾਰ ਦੀ ਕਿੰਨੀ ਕਦਰ ਕਰਦੇ ਮੁਸਲਿਮ ਭਾਈਚਾਰੇ ਦੇ ਲੋਕ, ਜਿਹੜੇ ਜਿਹੜੇ ਅਸੀਂ ਲਾਹੌਰ ਦੀਆਂ ਗਲੀਆਂ ਦੇ ਵਿੱਚ ਤੁਰਦੇ ਫਿਰਦੇ ਵੇਖੇ ਆ। ਮੇਰੇ ਨਾਲ ਕਈ ਸਾਥੀ ਆ ਜਿਹੜੇ ਉਹ ਦਸਤਾਰ ਸਜਾਉਂਦੇ, ਸਾਡੇ ਕੈਮਰਾਮੈਨ ਸਾਹਿਬ ਵੀ ਆ, ਹੋਰ ਪੱਤਰਕਾਰ ਸਾਹਿਬਾਨ, ਕਈ ਹੋਰ ਸਾਹਿਤਕਾਰ ਵੀਰ ਆ ਜਿਹੜੇ ਉਹ ਦਸਤਾਰ ਸਜਾਉਂਦੇ ਆ। ਯਕੀਨ ਮੰਨਿਓ, ਇੱਥੇ ਲਾਹੌਰ ਦੀਆਂ ਗਲੀਆਂ ਦੇ ਵਿੱਚ, ਹੋ ਸਕਦਾ ਬਾਕੀ ਸ਼ਹਿਰਾਂ ਦੇ ਵਿੱਚ ਵੀ ਹੋਵੇ, ਮੈਂ ਨਹੀਂ ਕਹਿੰਦਾ ਵੀ ਹੋਰ ਨਹੀਂ, ਪਰ ਜੋ ਮੈਂ ਆਪਦੇ ਅੱਖੀਂ ਦੇਖਿਆ, ਉਹ ਸਾਡੇ ਇੱਥੋਂ ਦੇ ਵੀਵੀਆਈਪੀ ਆ। ਉਹ ਕਹਿੰਦੇ ਬਿਲਕੁਲ ਕੋਈ ਚਿਹਰੇ ਦੀ ਪਛਾਣ ਨਹੀਂ, ਪਰ ਪੱਗ ਦੀ ਪਛਾਣ ਕਿੰਨੀ ਆ। ਫੇਸ ਦੀ ਵੈਲਿਊ ਨਹੀਂ, ਪਰ ਦਸਤਾਰ ਦੀ ਵੈਲਿਊ ਕਿੰਨੀ ਜਿਹੜੀ ਗੁਰੂਆਂ ਨੇ ਦਿੱਤੀ ਆ। ਉਹ ਅਸੀਂ ਤੁਰੇ ਜਾਂਦੇ ਹਾਂ, ਮੰਨ ਲਓ ਰਾਹ ਦੇ ਵਿੱਚ ਕਿਤੇ ਗਲੀਆਂ ਵੱਲ ਜਾਣਾ ਚਾਹੁੰਦੇ ਆ, ਕਿਤੇ ਕੋਈ ਖਾਣ ਪੀਣ ਜਾ ਰਹੇ ਆ, ਕਿਤੇ ਵੈਸੇ ਕਹਿੰਦੇ ਵੀ ਆਪਾਂ ਤੁਰ ਕੇ ਆਉਂਦੇ ਯਾਰ, ਗੇੜਾ ਕੱਢ ਕੇ ਆਉਂਦੇ ਉੱਤੋਂ ਦੀ। ਤੇ ਕੱਲ ਮੇਰੇ ਸਾਹਮਣੇ ਹੀ ਸਾਡੇ ਕੈਮਰਾਮੈਨ ਸਾਥੀ ਨਾਲ, ਬਾਕੀ ਕੁਝ ਹੋਰ ਸਾਥੀਆਂ ਦੇ ਨਾਲ ਘੱਟੋ ਘੱਟ ਦਸ ਪੰਦਰਾਂ ਜਣਿਆਂ ਨੇ ਆ ਕੇ ਭੱਜ ਭੱਜ ਕੇ, ਸਰਦਾਰ ਸਾਹਿਬ ਇੱਕ ਫੋਟੋ ਬਣਵਾਉਣੀ ਸੀ ਤੁਹਾਡੇ ਨਾਲ, ਸਰਦਾਰ ਸਾਹਿਬ ਇੱਕ ਫੋਟੋ ਬਣਵਾ ਲਓ ਸਾਡੇ ਨਾਲ, ਸਰਦਾਰ ਸਾਹਿਬ ਤੁਸੀਂ ਸਾਡੇ ਬਹੁਤ ਨੇਕ ਭਰਾ ਹੋ, ਸਰਦਾਰ ਸਾਹਿਬ ਸਾਨੂੰ ਸਿੱਖਾਂ ਦੇ ਨਾਲ ਬੜੀ ਮੁਹੱਬਤ ਆ। ਯਾਰ ਐਸਾ ਪਿਆਰ ਬਹੁਤ ਘੱਟ ਥਾਵਾਂ ਤੇ ਮਿਲਦਾ। ਇਸ ਪਿਆਰ ਦੀ ਕਦਰ ਦੂਰ ਰਹਿ ਕੇ ਹੋ ਸਕਦੀ ਹੈ, ਨੇੜੇ ਰਹਿ ਕੇ ਨਹੀਂ। ਅਸੀਂ ਨੇੜਤਾ ਦੀ ਹਮੇਸ਼ਾ ਕਾਮਨਾ ਕਰਦੇ, ਹਮੇਸ਼ਾ ਹੋਵੇ, ਪਰ ਇਹ ਪਿਆਰ ਆ ਨਾ ਜਿਹੜਾ ਇੱਕ ਦੂਜੇ ਪ੍ਰਤੀ ਸਾਡੇ ਅੰਦਰ ਕਿੰਨਾ ਕੁ ਪੈਦਾ ਹੁੰਦਾ। ਮੈਂ ਇਹ ਗੱਲ ਦਾਅਵੇ ਨਾਲ ਕਹਿਣਾ, ਜਿੰਨੀ ਮੁਹੱਬਤ ਮਿਲਦੀ ਆ ਸਿੱਖਾਂ ਨੂੰ ਸਿਰ ਦੇ ਉੱਤੇ ਜਿਹਨਾਂ ਨੇ ਦਸਤਾਰ ਸਜਾਈ ਆ, ਜੇ ਕਿਤੇ ਸਾਡੇ ਵਾਲੇ ਪਾਸੇ ਮੁਸਲਿਮ ਭਾਈਚਾਰਾ ਆਉਂਦਾ, ਕੀ ਅਸੀਂ ਉਹਨਾਂ ਨੂੰ ਇਹ ਗੱਲ ਕਵਾਂਗੇ ਕਿ ਯਾਰ ਤੁਸੀਂ ਸਾਡੇ ਭਰਾ ਹੋ, ਅਸੀਂ ਤੁਹਾਡੇ ਕੋਲੋਂ ਪੈਸੇ ਨਹੀਂ ਲੈਣੇ? ਇੱਥੇ ਮੈਂ ਆਪਦੇ ਅੱਖੀਂ ਦੇਖ ਲਿਆ, ਕੰਨੀ ਸੁਣ ਲਿਆ, ਯਾਰ ਸਰਦਾਰ ਸਾਹਿਬ ਤੁਸੀਂ ਆਹ ਚੀਜ਼ ਖਾਧੀ, ਯਾਰ ਤੁਹਾਡੇ ਕੋਲੋਂ ਪੈਸੇ ਨਹੀਂ ਲੈਣੇ। ਕਿਉਂ? ਤੁਸੀਂ ਸਾਡੇ ਆਪਣੇ ਹੋ, ਸਾਡੇ ਆਪਣੇ ਹੋ, ਸਾਡੇ ਪੰਜਾਬ ਦੇ ਹੋ, ਤੁਸੀਂ ਸਿੱਖ ਹੋ ਯਾਰ। ਇਹ ਦੇਖੋ ਕਿੰਨੀ ਵੱਡੀ ਗੱਲ ਆ, ਇਹ ਜਜ਼ਬਾਤ ਦੀ ਗੱਲ ਆ। ਸਾਨੂੰ ਦੋ ਦਿਨਾਂ ਦੇ ਵਿੱਚ ਬਹੁਤ ਸਾਰੇ ਇੱਥੇ ਭੈਣਾਂ ਵੀਰ ਮਿਲੇ ਜਿਨ੍ਹਾਂ ਨੇ ਪ੍ਰੋਗਰਾਮ ਵੀ ਹੁਣ ਤੱਕ ਬਹੁਤ ਸਾਰੇ ਦੇਖੇ ਆ। ਇਹਦੇ ਵਿੱਚੋਂ ਇੱਕ ਪਰਿਵਾਰ ਜਿਹੜਾ ਐਡਵੋਕੇਟ ਸਾਹਿਬ ਦਾ, ਉਹ ਕੱਲ ਮਿਲਿਆ। ਉਹ ਸਾਨੂੰ ਕਹਿੰਦੇ ਜੀ ਕਿ ਤੁਹਾਡੀ ਕੀ ਇੱਛਾ ਕੀ ਹੈ, ਦੱਸੋ ਕਿ ਸਾਡੇ ਲਾਇਕ ਸੇਵਾ। ਅਸੀਂ ਆਖਿਆ ਜੀ ਸਾਨੂੰ ਗੁਰਦੁਆਰਾ ਡੇਰਾ ਸਾਹਿਬ ਲੈ ਲਿਜਾ ਸਕਦੇ ਹੋ, ਜਾਂ ਸਾਨੂੰ ਦੱਸ ਦਿਓ ਵੀ ਭਾਈ ਇੱਥੋਂ ਗੱਡੀ ਟੈਕਸੀ ਕਿੱਥੋਂ ਮਿਲਣੀ ਆ, ਜਾਂ ਸਾਨੂੰ ਦੱਸ ਦਿਓ ਵੀ ਇੱਥੋਂ ਕਿੰਨੀ ਕੁ ਦੂਰ ਆ। ਉਹ ਕਹਿੰਦੇ ਕਦੋਂ ਜਾਣਾ ਚਾਹੁੰਦੇ ਸੀ? ਕੱਲ ਨੂੰ ਚੱਲਦੇ ਆ। ਉਹ ਸਵੇਰੇ ਅੱਠ ਵਜੇ ਗੱਡੀ ਲੈ ਕੇ ਤੇ ਹੋਟਲ ਦੇ ਮੂਹਰੇ ਆ ਗਏ। ਨਾਲ ਸਾਡੇ ਪਿੰਡ ਵਾਲੇ ਵੀਰ ਗਜ਼ਨਫਰ ਅਲੀ ਸਾਹਿਬ ਆ ਗਏ। ਸੋ ਉਹਨਾਂ ਨੇ ਗੱਡੀਆਂ ਦੋ ਲਾ ਕੇ ਕਹਿੰਦੇ ਜੀ ਅਸੀਂ ਲੈ ਕੇ ਆਉਂਦੇ ਹਾਂ। ਮੁਸਲਮ ਵੀਰ ਸਿੱਖਾਂ ਨੂੰ ਉਹਨਾਂ ਦੇ ਧਾਰਮਿਕ ਸਥਾਨ ਦੇ ਉੱਤੇ ਲੈ ਕੇ ਆਉਣ, ਇਸ ਤੋਂ ਵੱਡੀ ਗੱਲ ਭਲਾ ਕਿਹੜੀ ਹੋਣੀ ਆ? ਤੇ ਪੱਗ ਦੀ ਅਸਲ ਕਦਰ ਮੈਂ ਦੇਖ ਲਈ ਆ ਯਾਰ, ਸੱਚੀ ਮੁੱਚੀ ਦੇਖ ਲਈ ਆ। ਇੱਥੇ ਲੱਗਦਾ ਨਹੀਂ ਵੀ ਭਾਈ ਇਹ ਸਧਾਰਨ ਬੰਦਾ, ਉਹ ਕੋਈ ਵੀ ਹੋਵੇ, ਤੁਸੀਂ ਵੀ ਹੋਵੋ ਭਾਵੇਂ, ਜੇ ਦਸਤਾਰ ਸਜਾਈ ਹੈ ਤੁਹਾਡੇ ਮਗਰ ਮਗਰ ਆਉਂਦੇ ਆ, ਸਰਦਾਰ ਸਾਹਿਬ ਇੱਕ ਫੋਟੋ ਯਾਰ, ਇੱਕ ਫੋਟੋ, ਇੱਕ ਫੋਟੋ ਹੋਰ ਕਰਵਾਉਣੀ ਚਾਹੁੰਦੇ ਅਸੀਂ। ਕਿਆ ਯਾਰ ਜਜ਼ਬਾ! ਉਹਨਾਂ ਨੇ ਕੀ ਕਰਨੀਆਂ ਸਾਡੀਆਂ ਫੋਟੋਆਂ? ਅਸੀਂ ਕਿਹੜਾ ਬਹੁਤ ਮਸ਼ਹੂਰ ਲੋਕ ਆ ਵੀ ਸਾਡੀ ਫੋਟੋ ਵੱਡੀ ਫਰੇਮ ਕਰਾ ਕੇ ਤੇ ਲੋਕ ਉਹਨਾਂ ਨੂੰ ਕਹਿਣਗੇ ਵੀ ਯਾਰ ਆਹ ਦੇਖੋ ਜੀ, ਆਹ ਫਲਾਣੀ ਹਸਤੀ ਆ, ਫਲਾਣੀ ਹਸਤੀ ਆ। ਜਜ਼ਬਾਤ ਦੀ ਗੱਲ ਹੈ ਨਾ, ਜਜ਼ਬਾਤ ਕਿੱਥੇ ਆ ਤੇ ਅਸੀਂ ਕਿੱਥੇ ਆ? ਅਸੀਂ ਬਹੁਤ ਸਾਰੀਆਂ ਗੱਲਾਂ ਦੇ ਵਿੱਚ ਚੰਗੇ ਆ, ਪਰ ਮੈਂ ਤੁਲਨਾ ਕਰਕੇ ਦੇਖੀ ਆ, ਸੱਚੀ ਮੁੱਚੀ ਤੁਲਨਾ ਕਰਕੇ ਦੇਖੀ। ਅਸੀਂ ਗੁਰਦੁਆਰਾ ਡੇਰਾ ਸਾਹਿਬ ਦੇ ਅੰਦਰ ਜਾ ਕੇ, ਜਿੱਥੇ ਗੁਰੂ ਅਰਜਨ ਦੇਵ ਸਾਹਿਬ ਨੂੰ ਤੱਤੀ ਤਵੀ ਦੇ ਉੱਤੇ ਬਿਠਾਇਆ ਗਿਆ, ਇਹ ਸ਼ਹੀਦੀ ਸਥਾਨ ਆ ਉਹਨਾਂ ਦਾ, ਉੱਥੇ ਬੈਠ ਕੇ ਮੇਰੀਆਂ ਅੱਖਾਂ ਦੇ ਵਿੱਚ ਅੱਥਰੂ ਆ ਗਏ ਵੀ ਯਾਰ ਸਾਡਾ ਕਿੰਨਾ ਮਹਾਨ ਇਤਿਹਾਸ ਆ, ਸਾਡੀ ਕੈਸੀ ਸੋਚ ਆ, ਸਾਡੇ ਕਿਆ ਕਿਆ ਸਾਡੇ ਉੱਤੇ ਬੀਤਿਆ ਹੋਇਆ ਸਾਡੇ ਗੁਰੂ ਸਾਹਿਬਾਨ ਦੇ ਉੱਤੇ। ਅਸੀਂ ਲੜਦੇ ਕਿਹੜੀਆਂ ਗੱਲਾਂ ਤੇ, ਪੱਗੋਂ ਹੱਥੀ ਹੋਈ ਜਾਂਦੇ ਆ। ਇੱਥੇ ਪੱਗ ਵਾਲੇ ਬੰਦੇ ਨੂੰ ਘੇਰ ਘੇਰ ਕੇ ਫੋਟੋਆਂ ਕਰਵਾਉਂਦੇ ਆ। ਅਸੀਂ ਗੁਰਦੁਆਰਾ ਕਮੇਟੀਆਂ ਦੇ ਵਿੱਚ ਰੌਲਾ ਪਾ ਕੇ ਉਹਦੀ ਪੱਗ ਲਾਹਤੀ ਗੁਰੂ ਦੀ ਹਜ਼ੂਰੀ ਦੇ ਵਿੱਚ, ਉਹਦੀ ਪੱਗ ਲਾਹਤੀ, ਉਧਰ ਡਾਂਗ ਕੱਢ ਲਈ, ਉਧਰ ਤਲਵਾਰ ਕੱਢ ਲਈ। ਅਸੀਂ ਇਹਨਾਂ ਚੱਕਰਾਂ ਦੇ ਵਿੱਚ ਪਏ ਆ। ਸੋ ਹਰ ਥਾਂ ਤੋਂ ਕੁਝ ਨਾ ਕੁਝ ਸਿੱਖਣਾ ਬਣਦਾ। ਮੈਂ ਬਹੁਤ ਕੁਝ ਸਿੱਖ ਕੇ ਚੱਲਿਆ। ਸਾਨੂੰ ਨਹੀਂ ਪਤਾ ਇਹ ਸਿਆਸਤਾਂ ਦੇ ਵਿੱਚ ਜਮ ਜਰਬਾਂ ਤਕਸੀਮਾਂ ਕੀ ਆ, ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ। ਅਸੀਂ ਤਾਂ ਪੰਜਾਬੀ ਕਾਨਫਰੰਸ ਤੇ ਆਏ ਆ, ਬਹੁਤ ਕੁਝ ਅਬਜ਼ਰਵ ਕਰ ਰਹੇ ਆ, ਬੜੇ ਭੈਣਾਂ ਵੀਰ ਇੱਥੇ ਮਿਲ ਰਹੇ ਆ। ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੋਣ ਕਰਕੇ ਸਿੱਖ ਸੰਗਤ ਦੁਨੀਆ ਭਰ ਦੇ ਵਿੱਚੋਂ ਇੱਥੇ ਆਈ ਆ। ਨਨਕਾਣਾ ਸਾਹਿਬ ਅਸੀਂ ਹਲੇ ਜਾਣਾ, ਪਰ ਸੱਚੀ ਮੁੱਚੀ ਮੈਂ ਭਾਵੁਕ ਹੋ ਜਾਂਦਾ ਵੀ ਯਾਰ ਇੰਨਾ ਪਿਆਰ, ਇੰਨਾ ਪਿਆਰ, ਇੰਨਾ ਕੁਝ ਸਿੱਖਣ ਨੂੰ ਮਿਲਦਾ। ਲਾਹੌਰ ਸ਼ਹਿਰ ਵੈਸੇ ਚੰਡੀਗੜ੍ਹ ਵਰਗਾ ਜਾਂ ਕਹਿ ਲਈਏ ਦਿੱਲੀ ਵਰਗਾ, ਪਰ ਜਿਹੜੇ ਦਿਲ ਆ ਨਾ ਉਹ ਸਾਡੇ ਸੱਚੀ ਮੁੱਚੀ ਜਿਹੜੇ ਪੰਜਾਹ ਸਾਲ ਪੁਰਾਣੇ ਪਿੰਡਾਂ ਦੇ ਜਿਹੜੇ ਪਿੰਡ ਵਾਸੀਆਂ ਦੇ ਦਿਲ ਹੁੰਦੇ ਸੀ ਉਵੇਂ ਆ। ਉਹ ਕਹਿੰਦੇ ਵੀ ਕੋਈ ਗੱਲ ਨਹੀਂ ਯਾਰ, ਉਹ ਕਹਿੰਦੇ ਸਾਨੂੰ ਇੱਥੇ ਮਹਿੰਗਾਈ ਨੇ ਥੋੜ੍ਹਾ ਜਿਹਾ ਲੱਕ ਤੋੜਿਆ, ਪਰ ਕੋਈ ਗੱਲ ਨਹੀਂ, ਤੁਹਾਡੇ ਪਿਆਰ ਤੋਂ ਵੀ ਕੁਰਬਾਨ। ਸੋ ਸਾਡੇ ਜਿਹੜੇ ਸਰਦਾਰ ਵੀਰ ਨੇ ਜਿਹੜੇ ਦਸਤਾਰਾਂ ਸੋਹਣੀਆਂ ਸਜਾਉਂਦੇ ਆ, ਉਹਨਾਂ ਦੇ ਉੱਤੇ ਜ਼ਿੰਮੇਵਾਰੀਆਂ ਮੇਰੇ ਵਰਗੇ ਘੋਨੇ ਮੋਨਿਆਂ ਤੋਂ ਵੱਧ ਜਾਂਦੀਆਂ। ਵੈਸੇ ਤਾਂ ਕਈਆਂ ਨੇ ਮੈਨੂੰ ਵੀ ਕਹਿਣਾ ਤੂੰ ਐਂ ਕਰ ਲਾ, ਤੂੰ ਐਂ ਕਰ ਲਾ, ਉਹ ਤੁਹਾਡੀ ਮਰਜ਼ੀ ਆ, ਪਰ ਸਾਨੂੰ ਇਹਨਾਂ ਗੱਲਾਂ ਨੂੰ ਚਿਤਵ ਕੇ ਦੇਖੋ ਵੀ ਸਾਡੇ ਪਿਆਰੇ ਕਿੱਥੇ ਕਿੱਥੇ ਬੈਠੇ ਆ, ਤੁਹਾਨੂੰ ਪਿਆਰ ਕਰਨ ਵਾਲੇ ਕਿੱਥੇ ਕਿੱਥੇ ਬੈਠੇ ਆ, ਤੁਹਾਡੇ ਸਰੂਪ ਦੀ ਕਦਰ ਕਰਨ ਵਾਲੇ ਕਿੱਥੇ ਕਿੱਥੇ ਬੈਠੇ ਆ, ਤੁਹਾਡੇ ਤੇ ਜ਼ਿੰਮੇਵਾਰੀਆਂ ਦੀ ਪੰਡ ਕਿੰਨੀ ਬਣ ਜਾਂਦੀ ਆ ਜਦੋਂ ਤੁਸੀਂ ਦਸਤਾਰ ਸਜਾ ਲੈਂਦੇ ਹੋ। ਫਿਰ ਤੁਸੀਂ ਸ਼ਬਦ ਦੇ ਨਾਲੋਂ ਟੁੱਟ ਨਹੀਂ ਸਕਦੇ। ਸ਼ਬਦ ਤੁਹਾਡੇ ਮੂੰਹ ਦੇ ਵਿੱਚੋਂ, ਜ਼ੁਬਾਨ ਦੇ ਵਿੱਚੋਂ ਚੰਗੇ ਸੁਥਰੇ ਹੀ ਨਿਕਲਣੇ ਚਾਹੀਦੇ ਆ। ਮੇਰੀ ਬੇਨਤੀ, ਤੁਸੀਂ ਬ੍ਰਾਂਡ ਐਂਬੈਸਡਰ ਹੋ, ਇੱਥੇ ਆ ਕੇ ਤੁਸੀਂ ਬ੍ਰਾਂਡ ਐਂਬੈਸਡਰ ਹੋ। ਮੈਂ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਇੰਗਲੈਂਡ ਦੇ ਵਿੱਚ, ਹੋਰ ਥਾਵਾਂ ਦੇ ਉੱਤੇ ਇਸ ਤਰੀਕੇ ਦੇ ਨਾਲ ਦਸਤਾਰ ਸਜਾਈ ਹੋਵੇ ਬੰਦੇ ਨੇ ਤੇ ਉਹਦੇ ਮਗਰ ਭੱਜ ਭੱਜ ਕੇ ਆਮ ਬੰਦੇ ਦੇ ਫੋਟੋਆਂ ਖਿਚਵਾਉਣ ਵਾਲੇ ਨਹੀਂ ਵੇਖੇ, ਇਹ ਇੱਥੇ ਹੀ ਦੇਖੇ ਆ। ਇਹਨਾਂ ਦੇ ਜਜ਼ਬਾਤ ਆ ਯਾਰ, ਹਰ ਬੰਦੇ ਦੀ ਕਹਾਣੀ ਆ, ਜਿਹੜਾ ਵੀ ਮਿਲਦਾ। ਜੇ ਤੁਹਾਨੂੰ ਕੋਈ ਵੀਹ ਮਿੰਟ ਮਿਲੇ ਨਾ, ਉਹਨੇ ਪੰਦਰਾਂ ਮਿੰਟ ਇਹੀ ਗੱਲਾਂ ਕਰੀ ਜਾਣੀਆਂ। ਤੁਸੀਂ ਕਿਹੜੀ ਥਾਂ ਤੋਂ? ਅਸੀਂ ਜੀ ਫਲਾਣੀ ਥਾਂ ਤੋਂ ਆ, ਸਾਡੇ ਪਟਿਆਲੇ ਸੀ, ਸਾਡੇ ਆਪਣੇ, ਸਾਡੇ ਪਿਤਾ ਜੀ ਫੌਤ ਹੋ ਗਏ, ਦਾਦਾ ਜੀ ਫੌਤ ਹੋ ਗਏ, ਉਹਨਾਂ ਦੀ ਬੜੀ ਇੱਛਾ ਸੀ ਕਿ ਅਸੀਂ ਉੱਥੇ ਜਾਈਏ, ਸਾਡਾ ਬੜਾ ਮਨ ਕਰਦਾ ਉੱਥੇ ਜਾਈਏ। ਕਦੇ ਜਦੋਂ ਤੁਸੀਂ ਦੁਬਾਰਾ ਆਏ, ਕਈਆਂ ਨੇ ਸਾਨੂੰ ਇਹ ਗੱਲ ਕਹੀ ਕਿ ਸਾਡੇ ਪਿੰਡ ਦੀ ਮਿੱਟੀ ਲੈ ਕੇ ਆਉਂਗੇ, ਸਾਡੇ ਖੇਤ ਦੀ ਮਿੱਟੀ ਚੱਕ ਲਿਆਓ।
ਥੋੜ੍ਹਾ ਜਿਹਾ ਸਾਨੂੰ ਪਤਾ ਦੱਸ ਦਿਓ ਵੀ ਤੁਹਾਡੇ ਸਾਡੇ ਪਿੰਡ ਦੀਆਂ ਗੱਲਾਂ ਹੀ ਕਰ ਲਓ ਦੋ ਚਾਰ, ਸਾਡੇ ਅੰਦਰ ਤਪਦੇ ਅੰਦਰੇ ਨੂੰ ਸ਼ਾਂਤੀ ਮਿਲਦੀ। ਉਹ ਕਹਿੰਦੇ ਦੇਖੋ ਇਹ ਛੋਟੀ ਗੱਲ ਥੋੜ੍ਹੀ ਆ, ਇਹ ਬਹੁਤ ਮਹਾਨ ਬਹੁਤ ਵੱਡੀਆਂ ਗੱਲਾਂ। ਇਹ ਉਹਨਾਂ ਨੂੰ ਪਤਾ ਜਿਹੜੀਆਂ ਨੇ ਪਿੰਡਾਂ ਦੇ ਉੱਤੇ ਹੰਢਾਈਆਂ, ਇਹ ਆਮ ਬੰਦੇ ਦੇ ਸਮਝ ਦੀਆਂ ਗੱਲਾਂ ਨਹੀਂ। ਆਪਾਂ ਤਾਂ ਰੋਟੀ ਖਾਧੀ, ਸੌਂ ਗਏ, ਗਾਲਾਂ ਕੱਢ ਲਈਆਂ, ਪੈ ਗਏ, ਉਹਨੂੰ ਚ ਨੁਕਸ ਕੱਢਤਾ, ਉਹਨੂੰ ਮਾੜਾ ਕਹਿਤਾ, ਆਪਾਂ ਤਾਂ ਇਸ ਕੰਮ ਤੇ ਲੱਗੇ ਆ। ਪਰ ਸੰਸਾਰ ਹੋਰ ਕਿਤੇ ਵੀ ਵਸਦਾ। ਸੌ ਕਮੀਆਂ ਇਹਨਾਂ ਦੇ ਵਿੱਚ ਹੋਣਗੀਆਂ, ਹਜ਼ਾਰਾਂ ਕਮੀਆਂ ਸਾਡੇ ਚ ਆ, ਮੇਰੇ ਚ, ਆਪਣੇ ਚ ਆ। ਪਰ ਗੱਲ ਇਹ ਜੀ ਕਿ ਇਹ ਪੱਗ ਦੀ ਜਦੋਂ ਕਦਰ ਕਰਦੇ ਆ ਨਾ, ਮੈਂ ਦਸਤਾਰ ਦੀ ਕਦਰ, ਮੈਂ ਭਾਵੇਂ ਦੋ ਦਿਨ ਜਿਉਵਾਂ ਤੇ ਭਾਵੇਂ ਮੈਂ ਵੀਹ ਸਾਲ ਜਿਉਵਾਂ, ਮੈਂ ਇਸ ਗੱਲ ਨੂੰ ਕਦੇ ਵਿਸਾਰ ਨਹੀਂ ਸਕੂੰਗਾ ਵੀ ਭਾਈ ਮੈਂ ਅੱਖੀਂ ਡਿੱਠ ਕੇ ਕੀ ਆਇਆ, ਮੇਰਾ ਅੱਖੀਂ ਡਿੱਠਾ ਦ੍ਰਿਸ਼ ਕੀ ਆ। ਬੜੇ ਬੰਦਿਆਂ ਨੇ ਮੈਨੂੰ ਇਹ ਗੱਲ ਕਹੀ ਸੀ ਕਿ ਯਾਰ ਪਾਕਿਸਤਾਨ ਦੇ ਵਿੱਚ ਜਦੋਂ ਨਨਕਾਣਾ ਸਾਹਿਬ ਜਾਂਦੇ ਫੋਟੋਆਂ ਬੜੀਆਂ ਖਿਚਾਉਂਦੇ, ਹਾਲੇ ਉੱਥੇ ਜਾਣਾ ਅਸੀਂ, ਪਰ ਇੱਥੇ ਲਾਹੌਰ ਦੇ ਵਿੱਚ ਸਾਨੂੰ ਤਾਂ ਚਲੋ ਤਾਂ ਫੋਟੋਆਂ ਖਿਚਾਉਣ ਵਾਲੇ ਭੈਣਾਂ ਵੀਰ ਮਿਲ ਜਾਂਦੇ ਵੀ ਅਸੀਂ ਪ੍ਰੋਗਰਾਮ ਕਰਦੇ ਹਾਂ, ਪਰ ਜਿਹੜੇ ਬਿਲਕੁਲ ਨਹੀਂ ਕਰਦੇ ਸਾਡੇ ਨਾਲੋਂ ਵੱਧ ਖਿਚਾਉਂਦੇ। ਉਹਦਾ ਕਾਰਨ ਇਹ ਵੀ ਦਸਤਾਰ ਦਾ ਮੁੱਲ ਕਿੰਨਾ, ਦਸਤਾਰ ਦੀ ਵੈਲਿਊ ਕਿੰਨੀ ਆ, ਤੇ ਅਸੀਂ ਉਹਨਾਂ ਲੋਕਾਂ ਦੇ ਨਾਲ ਮੁਹੱਬਤੀ ਸਾਂਝ ਕਿਉਂ ਨਾ ਬਣਾ ਕੇ ਰੱਖੀਏ। ਉਧਰਲੇ ਇੱਧਰ ਆਉਣਾ ਚਾਹੁੰਦੇ ਆ, ਇੱਧਰਲੇ ਉਧਰ ਜਾਣਾ ਚਾਹੁੰਦੇ ਆ। ਲਕੀਰਾਂ ਨੇ ਕਿਵੇਂ ਵਕਤ ਪਾਇਆ, ਆਮ ਲੋਕਾਈ ਚਾਹੁੰਦੀ ਥੋੜ੍ਹੀ ਸੀ ਵੀ ਭਾਈ ਦੇਸ਼ ਵੰਡਿਆ ਜਾਵੇ। ਇਹ ਮੈਂ ਨਹੀਂ ਕੋਈ ਸੌ ਬੰਦਾ ਨਾ ਪਹਿਲਾਂ ਚਾਹੁੰਦਾ ਸੀ, ਨਾ ਸੌ ਬੰਦਾ ਹੁਣ ਚਾਹੁੰਦਾ। ਉਦੋਂ ਵੀ ਸਰਕਾਰੀ ਲੀਕਾਂ ਸੀ, ਹੁਣ ਵੀ ਸਰਕਾਰੀ ਲੀਕਾਂ। ਉਦੋਂ ਵੀ ਵਾੜਾਂ ਸੀ, ਹੁਣ ਵੀ ਵਾੜਾਂ ਵਾੜਾਂ ਬਣਾਈਆਂ ਗਈਆਂ ਸੀ, ਪਹਿਲਾਂ ਥੋੜ੍ਹੀ ਸੀ, ਪਹਿਲਾਂ ਸਾਂਝਾ ਸੀ। ਇੱਥੋਂ ਤੱਕ ਲਾਹੌਰ ਤੱਕ ਸਾਡਾ ਰਾਜ ਸੀ। ਮਹਾਰਾਜਾ ਰਣਜੀਤ ਸਿੰਘ ਦੇ ਹੁੰਦਿਆਂ ਕਦੇ ਗੋਰਿਆਂ ਨੇ ਸੋਚਿਆ ਨਹੀਂ ਕਿ ਅਸੀਂ ਇੱਧਰ ਨੂੰ ਚੜ੍ਹ ਕੇ ਆਈਏ, ਤੇ ਅੱਜ ਅਸੀਂ ਇੱਕ ਦੂਜੇ ਦੇ ਉੱਤੇ ਉਹਦੀ ਹਿੱਕ ਤੇ ਪੈਰ ਧਰਨ ਨੂੰ ਤੁਰੇ ਫਿਰਦੇ ਹਾਂ। ਸਿੱਖ ਬਹੁਤ ਮਹਾਨ ਕੌਮ ਆ, ਬਹੁਤ ਬਹਾਦਰ ਆ, ਪਰ ਜਿਹੜੀਆਂ ਵੰਡੀਆਂ ਪਈਆਂ, ਈਰਖਾ ਜਿਹੜੀ, ਨਫ਼ਰਤ ਆ ਜਿਹੜੀ, ਉਹਨੇ ਸਾਨੂੰ ਅੰਦਰੋਂ ਛਿੱਲਿਆ। ਅਸੀਂ ਮਹਿਸੂਸ ਨਹੀਂ ਕਰਦੇ ਵੀ ਅਸੀਂ ਰੋਬਟ ਵਰਗੇ ਬਣੇ ਜਾਂਦੇ ਆ, ਪਰ ਇੱਥੇ ਆ ਕੇ ਜਦੋਂ ਤੁਸੀਂ ਦੇਖਦੇ ਆ ਵੀ ਯਾਰ ਬੰਦਾ ਬੰਦੇ ਦੀ ਕਦਰ ਕਿਵੇਂ ਕਰਦਾ, ਕਿੰਨੀ ਕੁ ਕਰਦਾ, ਕਿਵੇਂ ਕਰਦਾ, ਇਹ ਤੁਹਾਨੂੰ ਗੱਲਾਂ ਬੜਾ ਕੁਝ ਸਮਝਾਉਂਦੀਆਂ। ਸੋ ਸਾਡੇ ਲਈ ਬੜਾ ਕੁਝ ਇੱਥੇ ਸਿੱਖਣ ਦਾ ਮੌਕਾ ਹੈਗਾ। ਹਰ ਥਾਂ ਤੇ ਬੰਦਾ ਜਾਂਦਾ, ਕੁਝ ਨਾ ਕੁਝ ਸਿੱਖ ਕੇ ਆਉਂਦਾ, ਸਮਝ ਕੇ ਆਉਂਦਾ। ਸਾਡੇ ਲਈ ਵੀ ਇਹ ਬਹੁਤ ਮਹੱਤਵਪੂਰਨ ਮੌਕਾ ਹੈਗਾ। ਮੈਂ ਚਾਹੂੰਗਾ ਕਿ ਮੈਂ ਕੁਝ ਕੁ ਹੋਰ ਚੀਜ਼ਾਂ ਜਿਹੜੀਆਂ ਇੱਥੇ ਵੇਖੀਆਂ, ਜਿਹੜੀਆਂ ਮਹਿਸੂਸ ਕੀਤੀਆਂ, ਉਹ ਆਪ ਜੀ ਦੇ ਨਾਲ ਸਾਂਝੀਆਂ ਕਰਦਾ ਰਵਾਂ। ਸੋ ਅਸੀਂ ਹੁਣ ਚੱਲੇ ਜੀ ਦੁੱਲੇ ਭੱਟੀ ਦੀ ਸਥਾਨ ਦੇ ਉੱਤੇ। ਦੁੱਲੇ ਭੱਟੀ ਦਾ ਸਥਾਨ ਬਣਿਆ ਹੋਇਆ ਇੱਥੇ, ਇੱਥੋਂ ਕੁਝ ਕੁ ਦੂਰੀ ਦੇ ਉੱਤੇ ਆ, ਤੇ ਅਸੀਂ ਉੱਥੇ ਵੀ ਜਾਣਾ ਹੈਗਾ। ਸੋ ਭਾਈ ਅਸੀਂ ਜੋ ਜੋ ਕੁਝ ਦਿਖਾਵਾਂਗੇ, ਵੇਖਾਂਗੇ, ਉਹ ਤੁਹਾਨੂੰ ਦਿਖਾਉਂਦੇ ਰਵਾਂਗੇ। ਪਰ ਹਾਂ, ਇੱਥੋਂ ਦੀ ਮੁਹੱਬਤ, ਇੱਥੋਂ ਦਾ ਖਾਣਾ, ਇੱਥੋਂ ਦਾ ਗਾਣਾ, ਇੱਥੋਂ ਦਾ ਸੱਭਿਆਚਾਰ, ਇੱਥੋਂ ਦਾ ਅਤੀਤ, ਇੱਥੋਂ ਦਾ ਪਿਛੋਕੜ ਸਾਂਭ ਕੇ ਰੱਖਣ ਦਾ ਚੱਜ ਅਚਾਰ, ਇਹ ਬੜਾ ਪ੍ਰਭਾਵਿਤ ਕਰਨ ਵਾਲਾ। ਸੋ ਬਹੁਤ ਕਮਾਲ ਦੀਆਂ ਗੱਲਾਂ ਹੈਗੀਆਂ। ਫਿਰ ਮੈਂ ਬੇਨਤੀ ਕਰਦਾ, ਤੁਸੀਂ ਆਓ, ਜ਼ਿੰਦਗੀ ਦੇ ਵਿੱਚ ਜ਼ਰੂਰ ਆਓ, ਇੱਥੇ ਆਉਣਾ ਵੀ ਚਾਹੀਦਾ। ਜੱਥਿਆਂ ਦੇ ਰੂਪ ਦੇ ਵਿੱਚ ਵੀ ਆਉਂਦੀ ਸੰਗਤ, ਹੋਰ ਵੀ ਤਰੀਕੇ ਨਾਲ ਆਉਂਦੀ ਆ, ਕਿਉਂਕਿ ਕਿਸੇ ਨੇ ਕਾਨਫਰੰਸ ਤੇ ਆਉਣਾ, ਕਿਸੇ ਦਾ ਕੋਈ ਬਾਹਰੋਂ ਵੀਜ਼ੇ ਲੱਗ ਜਾਂਦੇ ਆਸਾਨੀ ਨਾਲ। ਪਰ ਗੱਲ ਇਹ ਜੀ ਕਿ ਸਰਦਾਰੀ ਦੀ ਕਦਰ ਮੈਂ ਇੱਥੇ ਦੇਖੀ ਆ, ਦਸਤਾਰ ਦੀ ਕਦਰ ਇੱਥੇ ਦੇਖੀ ਆ। ਦਸਤਾਰ ਵਾਲਾ ਹਰ ਬੰਦਾ ਉਹਨਾਂ ਨੂੰ ਦਿਲਜੀਤ ਲੱਗਦਾ।
ਉਹ ਕਹਿੰਦੇ ਯਾਰ ਤੁਸੀਂ ਦਲਜੀਤ ਹੋ, ਦਲਜੀਤ ਵਾਲੀ ਪੱਗ ਆ, ਯਾਰ ਤੁਸੀਂ ਫਲਾਣੀ ਪੱਗ ਵਾਲੇ ਹੋ, ਯਾਰ ਤੁਹਾਡੀ ਪੱਗ ਦੀ ਕਦਰ ਇੱਦਾਂ, ਯਾਰ ਪੱਗ ਤਾਂ ਫਲਾਣੇ ਵੀ ਆ, ਉਹ ਯਾਰ ਇੱਕ ਪੱਗ ਵਾਲਾ ਸਾਨੂੰ ਫਲਾਣਾ ਬੜਾ ਚੰਗਾ ਲੱਗਦਾ। ਕਿਆ ਬਾਤ ਆ। ਇਹ ਹੈ ਪੱਗ ਦੀ ਅਸਲ ਪਛਾਣ। ਹਜ਼ਾਰਾਂ ਦੇ ਵਿੱਚੋਂ ਇੱਕ ਬੰਦੇ ਨੂੰ ਕਹਿੰਦੇ ਵੀ ਤੂੰ ਫੋਟੋ ਖਿਚਾਉਣ ਆ ਜਾ। ਸਲਾਮ ਆ ਤੁਹਾਨੂੰ।